ਚਨ ਬੀ ਡਿਵੀਜ਼ਨ ਅੰਮ੍ਰਿਤਸਰ ਕਮਿਸ਼ਨਰੇ ਤੇ ACP ਵੈਸਟ ਰਨ ਮਨਿੰਦਰਪਾਲ ਜੀ ਇਹਨਾਂ ਨੇ ਦੋ ਸਨੈਚਰ ਅਡਰੈਸ ਕੀਤੇ ਐ ਇੱਕ ਦਾ ਨਾਮ ਹੈ ਦੀਪਕ ਸਿੰਘ son of ਪ੍ਰਕਾਸ਼ ਸਿੰਘ ਤੇ ਦੂਸਰੇ ਦਾ ਨਾਮ ਹੈ ਅਰਸ਼ਦੀਪ ਸਿੰਘ ਅਲਾਇਸ ਕਦੂ ਜਿਨ੍ਹਾਂ ਦੀ ਏਜ 30 ਤੇ 21 ਸਾਲ ਹੈਗੀ ਐ ਇਹ ਬੇਸਿਕਲੀ ਮੋਟਰਸਾਈਕਲ ਚੋਰੀ ਕਰਦੇ ਸੀ ਸ਼ਹੀਦਾ ਸਾਹਿਬ ਤੇ ਦਰਬਾਰ ਸਾਹਿਬ ਦੇ ਏਰੀਆ ਦੇ ਲਾਗੋ ਤੇ ਉਸ ਤੋਂ ਬਾਅਦ ਲੋਕਾਂ ਨੂੰ ਅੱਗੇ ਵੇਚਦੇ ਸੀਗੇ ਤੇ ਜਦੋਂ ਇਹਨਾਂ ਦੀ ਡੀਲ ਹੋ ਰਹੀ ਸੀਗੀ ਉਦੋਂ ਸਾਨੂੰ ਥਾਣੇ ਇਤਲਾ ਮਿਲੀ ਆਪਣਾ ਐਸ ਐਚਓ ਸਾਹਿਬ ਨੂੰ ਇਹ ਡੀਲ ਹੋ ਰਹੀ ਹੈ ਉਹਨਾਂ ਨੇ ਐਸ ਸੀਪੀ ਸਾਹਿਬ ਨੂੰ ਦੱਸਿਆ ਇਹਨਾਂ ਨੇ ਟੀਮ ਬਣਾਈ ਤੇ ਦੋ ਮੋਟਰਸਾਈਕਲ ਜਦੋਂ ਉਹਨਾਂ ਦੀ ਡੀਲ ਹੋ ਰਹੀ ਸੀਗੀ ਤੇ ਇਹਨਾਂ ਨੇ ਜਾ ਕੇ ਬੰਦੇ ਫੜ ਲਏ ਦੀਪਕ ਸਿੰਘ ਤੇ ਅਰਸ਼ਦੀਪ ਸਿੰਘ ਤੇ ਇਹਨਾਂ ਤੇ ਐਫ ਆਈ ਆਰ ਨੰਬਰ 59 ਅਦਰਸ ਕੀਤੀ ਅੰਡਰ ਸੈਕਸ਼ਨ 303 2 105 ਬੀ ਐਨ ਐਸ ਪੀ ਐਸ ਬੀ ਡਿਵੀਜ਼ਨ 31 1 2025 ਦੀ ਤੇ ਇਨਾ ਦੀ ਇੰਟੈਰੋਗੇਸ਼ਨ ਕਰਨ ਤੇ ਸਾਨੂੰ 14 ਮੋਟਰਸਾਈਕਲ ਹੋਰ ਮਿਲ ਚੁਕੇ ਐ ਤੇ ਸਾਨੂੰ ਹੋਰ ਵੀ ਉਮੀਦ ਐ ਕਿ ਇਨਾ ਤੋਂ ਅ ਹੋਰ ਵੀ ਮੋਟਰਸਾਈਕਲਸ ਦੀ ਬਰਾਮਦਗੀ ਹੋਏਗੀ ਤੇ ਤੇ ਜਿਹੜਾ ਅਰਸ਼ਦੀਪ ਸਿੰਘ ਅਲਾਇਸ ਕੱਦੂ ਐ ਇਹ ਲੇਬਰਰ ਦਾ ਕੰਮ ਕਰਦਾ ਐ ਬੇਸਿਕਲੀ ਦੋਨੋਂ ਲੇਬਰਰ ਦਾ ਕੰਮ ਕਰਦੇ ਐ ਦੀਪਕ ਤੇ ਅਰਸ਼ਦੀਪ ਕੱਦੂ ਤੇ ਜਿਹੜਾ ਅਰਸ਼ਦੀਪ ਕੱਦੂ ਐ ਉਤੇ ਪਹਿਲਾਂ ਵੀ ਇੱਕ ਕੇਸ ਹੈਗਾ ਲੋਪਕੇ ਥਾਣੇ ਦਾ ਜਿਹਦੇ ਚ ਬੜੀ ਹੋ ਚੁੱਕਾ